ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਰਾਸ਼ਟਰਪਤੀ ਜੋਅ ਬਾਇਡਨ ਕੋਵਿਡ ਉੱਨੀ ਪੋਜ਼ਿਟਿਵ ਨਿਕਲ ਆਏ ਨੇ। ਕਰੋਨਾ ਹੋਣ ਕਰਕੇ ਆਗਾਮੀ ਰਾਸ਼ਟਰਪਤੀ ਚੋਣਾਂ ਲਈ ਉਹਨਾਂ ਦੀ ਪ੍ਰਚਾਰ ਮੁਹਿੰਮ ਨੂੰ ਝਟਕਾ ਲੱਗਾ ਏ। ਬਾਇਡਨ ਨੂੰ ਕਰੋਨਾ ਦੀ ਲਾਗ ਅਜਿਹੇ ਮੌਕੇ ਲੱਗੀ ਹੈ ਜਦੋਂ ਉਹਨਾਂ ਦੀ ਸਿਹਤ ਅਤੇ ਉਮੀਦਵਾਰ ਵਜੋਂ ਵਿਵਹਾਰਕਤਾ ਨੂੰ ਲੈ ਕੇ ਉਹਨਾਂ ਉੱਤੇ ਖਾਸਾ ਦਬਾਅ ਹੈ। ਬਾਇਡਨ ਨੇ ਐਕਸ ਤੇ ਲਿਖਿਆ, ਮੈਂ ਬਿਮਾਰ ਹਾਂ। ਬਾਇਡਨ ਬੁੱਧਵਾਰ ਨੂੰ ਕੋਵਿਡ ਉੱਨੀ ਪੋਜ਼ਿਟਿਵ ਨਿਕਲੇ ਸਨ, ਜਿਸ ਨਾਲ ਲਾਸ ਵੇਗਾਸ ਵਿਚਲੀ ਚੋਣ ਰੈਲੀ ਅਸਰ ਅੰਦਾਜ਼ ਹੋਈ ਸੀ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰਨ ਜੀਨ ਪੀਅਰੇ ਨੇ ਇੱਕ ਬਿਆਨ 'ਚ ਕਿਹਾ, ਉਹਨਾਂ ਦੀ ਵੈਕਸੀਨੇਸ਼ਨ ਕੀਤੀ ਗਈ ਹੈ ਤੇ ਉਹਨਾਂ ਨੂੰ ਹਲਕੇ ਲੱਛਣ ਨਜ਼ਰ ਆਏ ਨੇ। ਉਂਝ ਕਰੋਨਾ ਦੀ ਲਾਗ ਤੋਂ ਪੀੜਿਤ ਹੋਣ ਦਾ ਪਤਾ ਲੱਗਣ ਤੇ ਬਾਇਡਨ ਡੈਲਾਵੇਅਰ ਸਥਿਤ ਆਪਣੇ ਘਰ ਪਰਤ ਆਏ ਨੇ, ਜਿੱਥੇ ਉਹਨਾਂ ਨੇ ਖੁਦ ਨੂੰ ਹੋਰਨਾਂ ਨਾਲੋਂ ਵੱਖ ਕਰ ਲਿਆ ਹੈ। ਰਾਸ਼ਟਰਪਤੀ ਹਾਲਾਂਕਿ ਆਪਣੇ ਫਰਜ਼ਾਂ ਨੂੰ ਉਸੇ ਤਰ੍ਹਾਂ ਨਿਭਾਉਂਦੇ ਰਹਿਣਗੇ। ਵਾਸ਼ਿੰਗਟਨ ਪੋਸਟ ਨੇ ਰਿਪੋਰਟ ਕੀਤੀ ਹੈ ਕਿ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਨੇ ਸਹਿਯੋਗੀਆਂ ਨੂੰ ਕਿਹਾ ਹੈ ਕਿ joe biden ਨੂੰ ਆਪਣੀ ਮੁੜ ਚੋਣ ਦੀ ਦਾਅਵੇਦਾਰੀ ਤੇ ਇੱਕ ਵਾਰ ਫੇਰ ਤੋਂ ਵਿਚਾਰ ਕਰਨ ਦੀ ਲੋੜ ਹੈ। ਅਖਬਾਰ ਨੇ ਆਪਣੀ ਸੋਚ ਬਾਰੇ ਜਾਣੂ ਲੋਕਾਂ ਦਾ ਹਵਾਲਾ ਦਿੰਦੇ ਹੋਏ ਕਿਹਾ, ਓਬਾਮਾ ਦਾ ਮੰਨਣਾ ਹੈ ਕਿ ਬਾਇਡਨ ਦਾ ਜਿੱਤ ਦਾ ਰਸਤਾ ਘਟ ਗਿਆ ਹੈ ਤੇ ਇਕਿਆਸੀ ਸਾਲਾ ਬਜ਼ੁਰਗ ਨੂੰ ਆਪਣੀ ਉਮੀਦਵਾਰੀ ਦੀ ਵਿਹਾਰਕਤਾ ਤੇ ਗੰਭੀਰਤਾ ਨਾਲ ਵਿਚਾਰ ਕਰਨਾ ਚਾਹੀਦਾ ਹੈ। ਬਾਇਡਨ, ਜੋ ਆਪਣੇ ਬੀਚ ਹਾਊਸ 'ਚ ਕੋਵਿਡ ਨਾਲ ਅਲੱਗ-ਥਲੱਗ ਨੇ, ਨੇ ਆਪਣੀ ਉਮਰ ਅਤੇ ਤੰਦਰੁਸਤੀ ਬਾਰੇ ਚਿੰਤਾਵਾਂ ਨੂੰ ਰੱਦ ਕਰ ਦਿੱਤਾ ਤੇ ਜ਼ੋਰ ਦੇ ਕੇ ਕਿਹਾ ਕਿ ਉਹ ਵਾਈਟ ਹਾਊਸ ਦੀ ਦੌੜ 'ਚ ਰਹਿ ਰਿਹਾ ਹੈ। ਦਬਾਅ ਵੱਧ ਰਿਹਾ ਹੈ। ਹਾਲਾਂਕਿ ਡੈਮੋਕ੍ਰੈਟਿਕ ਸੈਨੇਟ ਦੇ ਬਹੁਗਿਣਤੀ ਨੇਤਾ ਚੱਕ ਸ਼ੂਮਰ ਅਤੇ ਸਦਨ ਦੇ ਘੱਟ ਗਿਣਤੀ ਨੇਤਾ ਹਕੀਮ ਜੈਫਰੀਜ਼ ਵੱਲ ਦੋਵਾਂ ਨੇ ਕਥਿਤ ਤੌਰ ਤੇ ਹਾਲ ਹੀ ਦਿਨਾਂ 'ਚ ਬਾਇਡਨ ਨਾਲ ਮੁਲਾਕਾਤ ਕੀਤੀ ਸੀ ਤੇ ਚੇਤਾਵਨੀ ਦਿੱਤੀ ਸੀ ਕਿ ਉਸ ਦੀ ਉਮੀਦਵਾਰੀ ਨਵੰਬਰ ਦੀਆਂ ਚੋਣਾਂ 'ਚ ਉਸ ਦੀ ਪਾਰਟੀ ਦੀਆਂ ਸੰਭਾਵਨਾਵਾਂ ਨੂੰ ਖਤਰੇ 'ਚ ਪਾਉਂਦੀ ਹੈ। ਉਧਰ ਅਕੈਡਮੀ ਅਵਾਰਡ ਜੇਤੂ ਅਭਿਨੇਤਰੀ ਸੂਜ਼ਨ ਸਾਰੈਂਡਨ ਨੇ ਆਉਣ ਵਾਲੀਆਂ ਅਮਰੀਕੀ ਰਾਸ਼ਟਰਪਤੀ ਚੋਣਾਂ ਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਉਸ ਨੂੰ ਸ਼ੱਕ ਹੈ ਕਿ ਰਾਸ਼ਟਰਪਤੀ joe biden ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਖਿਲਾਫ ਦੁਬਾਰਾ ਚੋਣ ਜਿੱਤ ਸਕਦੇ ਨੇ। ਇਹ ਪੁੱਛੇ ਜਾਣ ਤੇ ਕਿ ਕੀ ਰਾਸ਼ਟਰਪਤੀ ਨੂੰ ਪਿੱਛੇ ਹਟਣਾ ਚਾਹੀਦਾ ਹੈ, ਸਾਰੈਂਡਨ ਨੇ ਜਵਾਬ ਦਿੱਤਾ, ਹਾਂ, ਸਪਸ਼ਟ ਤੌਰ ਤੇ ਪਾਰਟੀ ਦੇ ਅੰਦਰ ਬਹੁਤ ਸਾਰੇ ਲੋਕ ਨੇ ਜੋ ਇਸੇ ਤਰ੍ਹਾਂ ਮਹਿਸੂਸ ਕਰਦੇ ਨੇ। ਮੈਨੂੰ ਨਹੀਂ ਲੱਗਦਾ ਕਿ ਧੂੜ ਸਾਡੀਆਂ ਚੋਣਾਂ ਤੇ ਸੈਟਲ ਹੋ ਗਈ ਹੈ। ਉਸਨੇ ਦੱਸਿਆ, ਮੈਨੂੰ ਲੱਗਦਾ ਹੈ ਕਿ ਇਹ ਸਪਸ਼ਟ ਹੈ ਕਿ ਉਮਰ ਦੀ ਗੱਲ ਲਾਗੂ ਹੋਣ ਤੋਂ ਪਹਿਲਾਂ ਗਾਜ਼ਾ 'ਚ ਯੁੱਧ ਦੇ ਕਾਰਨ ਸਵਿੰਗ ਰਾਜਾਂ 'ਚ ਸੈਂਕੜੇ ਹਜ਼ਾਰਾਂ ਬੇਮਿਸਾਲ ਵੋਟਰਾਂ ਨੇ ਉਸ ਦੀ ਸੰਭਾਵਿਤ ਚੋਣ ਨੂੰ ਖਤਰੇ 'ਚ ਪਾ ਦਿੱਤਾ। ਸਾਰੈਂਡਨ ਕਈ ਹਾਲੀਵੁੱਡ ਡੈਮੋਕ੍ਰੈਟਿਕ ਖਿਡਾਰੀਆਂ ਨਾਲ ਜੁੜਦਾ ਹੈ ਜਿਨ੍ਹਾਂ ਨੇ ਰਾਸ਼ਟਰਪਤੀ ਬਾਇਡਨ ਨੂੰ ਅਹੁਦਾ ਛੱਡਣ ਲਈ ਕਿਹਾ ਹੈ। ਇਸ ਮਹੀਨੇ ਦੇ ਸ਼ੁਰੂ 'ਚ ਹਾਲੀਵੁੱਡ ਸਟਾਰ ਜਾਰਜ ਕਲੂਨੀ ਨੇ ਇੱਕ ਅਖਬਾਰ ਲਈ ਇੱਕ ਓਪਐਡ ਲਿਖਿਆ ਸੀ, ਜਿਸ ਵਿੱਚ ਰਾਸ਼ਟਰਪਤੀ ਨੂੰ ਵਾਪਸ ਲੈਣ ਦੀ ਮੰਗ ਕੀਤੀ ਗਈ ਸੀ।
ਕਲੂਨੀ ਵਾਂਗ ਸਾਰੰਡਨ ਲੋਕਤੰਤਰੀ ਰਾਜਨੀਤੀ 'ਚ ਇੱਕ ਜਾਣਿਆ ਪਛਾਣਿਆ ਵਕੀਲ ਤੇ ਖਿਡਾਰੀ ਹੈ। ਸਾਲਾਂ ਦੌਰਾਨ ਉਸ ਦੀ ਰਾਜਨੀਤਿਕ ਮੌਜੂਦਗੀ ਨੇ ਉਸ ਦੇ ਅਭਿਨੈ ਕਰੀਅਰ ਨੂੰ ਪਰਛਾਵਾਂ ਬਣਾਇਆ ਅਤੇ ਦੇਰ ਨਾਲ ਇਸ ਨੂੰ ਹੜੱਪ ਲਿਆ। ਸਾਰੰਡਨ ਬਰਨੀ ਸੈਂਡਰਸ ਦੀ ਸ਼ੁਰੂਆਤੀ ਅਤੇ ਵੋਕਲ ਸਮਰਥਕ ਸੀ, ਜਿਸ ਲਈ ਉਸ ਨੇ ਦੋ ਹਜ਼ਾਰ ਸੋਲਾਂ 'ਚ ਵਿਆਪਕ ਤੌਰ ਤੇ ਪ੍ਰਚਾਰ ਕੀਤਾ। ਜਦੋਂ ਸੈਂਡਰਸ ਡੈਮੋਕ੍ਰੈਟਿਕ ਨਾਮਜ਼ਦਗੀ ਨਹੀਂ ਜਿੱਤ ਸਕੇ ਤਾਂ ਸਾਰੰਡਨ ਨੇ ਹਿਲੇਰੀ ਕਲਿੰਟਨ ਦੇ ਮੁਕਾਬਲੇ ਗ੍ਰੀਨ ਪਾਰਟੀ ਦੇ ਉਮੀਦਵਾਰ ਜਿਲ ਸਟੀਨ ਦਾ ਸਮਰਥਨ ਕੀਤਾ। ਟੈਸਲਾ ਅਤੇ ਸਪੇਸਐਕਸ ਦੇ ਸੀਈਓ ਐਲਨ ਮਸਕ ਨੇ ਸ਼ੁੱਕਰਵਾਰ ਨੂੰ ਸਾਬਕਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਪ੍ਰਤੀ ਮਹੀਨਾ ਪੰਤਾਲੀ ਮਿਲੀਅਨ ਡਾਲਰ ਦਾਨ ਦੇਣ ਤੋਂ ਇਨਕਾਰ ਕਰ ਦਿੱਤਾ। ਇੱਕ ਵਾਇਰਲ ਨੋਟ ਤੇ ਪ੍ਰਤੀਕਿਰਿਆ ਦਿੰਦੇ ਹੋਏ, ਜਿਸ ਵਿੱਚ ਦੋਸ਼ ਲਗਾਇਆ ਗਿਆ ਕਿ ਮਸਕ ਨੇ ਟਰੰਪ ਨੂੰ ਪ੍ਰਤੀ ਮਹੀਨਾ ਪੰਤਾਲੀ ਮਿਲੀਅਨ ਡਾਲਰ ਦਾਨ ਕਰਨ ਦਾ ਦਾਅਵਾ ਕੀਤਾ ਹੈ ਜਾਂ ਵਾਅਦਾ ਕੀਤਾ ਹੈ ਅਤੇ ਹੁਣ ਟੀਮ ਮੈਗਾ, ਜਿਸ ਨੂੰ ਮੇਕ ਅਮਰੀਕਾ ਗ੍ਰੇਟ ਅਗੇਨ ਦਾ ਨਾਮ ਦਿੱਤਾ ਗਿਆ ਹੈ ਤੇ ਹੈ ਤੇ ਜੋ ਟਰੰਪ ਦੁਆਰਾ ਵਰਤੀ ਗਈ ਰਾਸ਼ਟਰਪਤੀ ਮੁਹਿੰਮ ਦਾ ਨਾਅਰਾ ਹੈ। ਮਸਕ ਨੇ ਐਕਸ ਮੀਡੀਆ ਪਲੇਟਫਾਰਮ ਤੇ ਪੋਸਟ ਕੀਤਾ, ਇਹ ਨੋਟ ਝੂਠਾ ਹੈ। ਮੈਂ ਕਿਸੇ ਨਾਲ ਕੋਈ ਵਾਅਦਾ ਨਹੀਂ ਕੀਤਾ। ਮੈਂ ਇੱਕ ਪੈਕ ਬਣਾਇਆ ਹੈ ਜੋ ਇਹਨਾਂ ਉਮੀਦਵਾਰਾਂ ਦਾ ਸਮਰਥਨ ਕਰਨ ਤੇ ਕੇਂਦਰਿਤ ਹੈ ਜੋ ਯੋਗਤਾ ਅਤੇ ਵਿਅਕਤੀਗਤ ਆਜ਼ਾਦੀ ਦਾ ਸਮਰਥਨ ਕਰਦੇ ਨੇ, ਪਰ ਅੱਜ ਤੱਕ ਫੰਡਿੰਗ ਉਸ ਪੱਧਰ ਤੋਂ ਬਹੁਤ ਹੇਠਾਂ ਹੈ। ਮਸਕ ਨੇ ਪਿਛਲੇ ਹਫ਼ਤੇ ਉਸ ਤੇ ਹੋਏ ਕਤਲ ਦੀ ਕੋਸ਼ਿਸ਼ ਤੋਂ ਬਾਅਦ ਰਾਸ਼ਟਰਪਤੀ ਦੇ ਅਹੁਦੇ ਲਈ ਟਰੰਪ ਦਾ ਪੂਰੀ ਤਰ੍ਹਾਂ ਸਮਰਥਨ ਕੀਤਾ। ਵਾਇਰਲ ਨੋਟ 'ਚ ਇਹ ਵੀ ਦੋਸ਼ ਲਾਇਆ ਗਿਆ ਕਿ ਮਸਕ ਨੇ ਪਹਿਲਾਂ ਹੀ ਨਫ਼ਰਤ ਭਰੇ ਭਾਸ਼ਣ ਅਤੇ ਗਲਤ ਜਾਣਕਾਰੀ ਨੂੰ ਪਲੇਟਫਾਰਮ 'ਚ ਹੜ੍ਹ ਦੇਣ ਦੀ ਇਜਾਜ਼ਤ ਦੇ ਕੇ ਟਵਿੱਟਰ ਨੂੰ ਤਬਾਹ ਕਰ ਦਿੱਤਾ ਹੈ। ਹੁਣ ਮਸਕ ਸਾਡੇ ਲੋਕਤੰਤਰ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨ ਲਈ ਆਪਣੀ ਵਿਸ਼ਾਲ ਕਿਸਮਤ ਦੀ ਵਰਤੋਂ ਕਰ ਰਿਹਾ ਹੈ। ਯੂਐਸ ਦੇ ਰਾਸ਼ਟਰਪਤੀ joe biden, ਜਿਸ ਨੇ ਕੋਵਿਡ ਸਕਾਰਾਤਮਕ ਟੈਸਟ ਕੀਤਾ ਹੈ, ਨੇ ਵੀਰਵਾਰ ਨੂੰ ਟਰੰਪ ਅਤੇ ਮਸਕ ਤੇ ਚੁਟਕੀ ਲੈਂਦਿਆਂ ਕਿਹਾ, ਮੈਂ ਬਿਮਾਰ ਹਾਂ। ਐਲਨ ਮਸਕ ਤੇ ਉਸ ਦੇ ਅਮੀਰ ਦੋਸਤਾਂ ਤੋਂ ਇਸ ਚੋਣ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ। ਮਸਕ ਨੇ ਆਪਣੀ immigration ਨੀਤੀਆਂ ਅਤੇ ਉਮਰ ਲਈ biden ਤੇ ਅਕਸਰ ਹਮਲਾ ਕੀਤਾ ਹੈ। ਸਾਬਕਾ ਰਿਪਬਲਿਕਨ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਪ੍ਰਮਾਤਮਾ ਉਹਨਾਂ ਦੇ ਨਾਲ ਹੈ, ਉਹਨਾਂ ਦੀ ਕਿਰਪਾ ਨਾਲ ਮੈਂ ਅੱਜ ਤੁਹਾਡੇ ਸਾਹਮਣੇ ਖੜਾ ਹਾਂ। ਟਰੰਪ ਨੇ ਗੋਲੀਬਾਰੀ ਦੀ ਘਟਨਾ ਨੂੰ ਯਾਦ ਕਰਦਿਆਂ ਮਿਲਵਾਕੀ 'ਚ ਰਿਪਬਲਿਕਨ ਪਾਰਟੀ ਦੀ ਕਨਵੈਨਸ਼ਨ ਦੌਰਾਨ ਸੰਬੋਧਨ ਕੀਤਾ। ਪਿਛਲੇ ਸ਼ਨੀਵਾਰ ਦੀ ਹੱਤਿਆ ਦੀ ਕੋਸ਼ਿਸ਼ ਤੋਂ ਬਾਅਦ ਪਹਿਲੀ ਵਾਰ ਟਰੰਪ ਨੇ ਜਨਤਕ ਤੌਰ ਤੇ ਆਪਣੇ ਤੇ ਹੋਏ ਹਮਲੇ ਦਾ ਜ਼ਿਕਰ ਕੀਤਾ ਹੈ। ਟਰੰਪ ਨੇ ਦਾਅਵਾ ਕੀਤਾ ਕਿ ਖੂਨ ਖਰਾਬੇ ਦੇ ਬਾਵਜੂਦ ਉਹ ਸੁਰੱਖਿਅਤ ਮਹਿਸੂਸ ਕਰਦੇ ਨੇ ਕਿਉਂਕਿ ਰੱਬ ਉਹਨਾਂ ਦੇ ਨਾਲ ਹੈ। ਟਰੰਪ ਨੇ ਕਿਹਾ ਕਿ ਜੇਕਰ ਉਸਨੇ ਆਖਰੀ ਸਮੇਂ ਆਪਣਾ ਸਿਰ ਨਾ ਮੋੜਿਆ ਹੁੰਦਾ ਤਾਂ ਗੋਲੀ ਨਿਸ਼ਾਨੇ ਤੇ ਲੱਗ ਜਾਂਦੀ ਤੇ ਅੱਜ ਮੈਂ ਤੁਹਾਡੇ ਨਾਲ ਇੱਥੇ ਨਾ ਹੁੰਦਾ। ਉਹਨਾਂ ਕਿਹਾ ਕਿ ਪ੍ਰਮਾਤਮਾ ਦੀ ਮਿਹਰ ਸਦਕਾ ਤੁਹਾਡੇ ਸਾਹਮਣੇ ਖੜਾ ਹਾਂ। ਟਰੰਪ ਨੇ ਰਿਪਬਲਿਕਨ ਉਮੀਦਵਾਰ ਵਜੋਂ ਰਾਸ਼ਟਰਪਤੀ ਚੋਣ ਲੜਨ ਲਈ ਨਾਮਜ਼ਦਗੀ ਸਵੀਕਾਰ ਕਰ ਲਈ ਹੈ। ਉਹ ਰਿਪਬਲਿਕਨ ਪਾਰਟੀ ਦੀ ਕਨਵੈਨਸ਼ਨ ਨੂੰ ਸੰਬੋਧਨ ਕਰ ਰਹੇ ਸਨ, ਜੋ ਇੱਕ ਪਰਿਵਾਰਕ ਜਸ਼ਨ ਬਣ ਗਈ, ਜਿਸ ਵਿੱਚ ਚਾਰ ਦਿਨਾਂ ਦੀ ਬੈਠਕ 'ਚ ਪੂਰਾ ਟਰੰਪ ਪਰਿਵਾਰ ਸ਼ਾਮਲ ਹੋਇਆ। ਟਰੰਪ ਦੇ ਪਰਿਵਾਰਕ ਮੈਂਬਰ ਵੀਆਈਪੀ ਬਾਕਸ 'ਚ ਨਜ਼ਰ ਆਏ।
ਉਸ ਮੁਲਾਕਾਤ ਰਾਹੀਂ ਉਸਨੇ ਪਰਿਵਾਰਕ ਆਦਮੀ ਹੋਣ ਦਾ ਸੰਕੇਤ ਦਿੱਤਾ। ਆਪਣੇ ਭਾਸ਼ਣ ਦੌਰਾਨ ਉਹਨਾਂ ਨੇ ਆਪਣੀ ਪਤਨੀ ਮੇਲਾਨੀਆ ਅਤੇ ਪਰਿਵਾਰਕ ਮੈਂਬਰਾਂ ਦਾ ਵੀ ਧੰਨਵਾਦ ਕੀਤਾ। ਟਰੰਪ ਨੇ ਕਿਹਾ ਕਿ ਫਲੋਰੀਡਾ ਕੇਸ ਨੇ ਉਹਨਾਂ ਖਿਲਾਫ ਦਰਜ ਦਸਤਾਵੇਜ਼ਾਂ ਦੇ ਕੇਸ ਨੂੰ ਖਾਰਜ ਕਰ ਦਿੱਤਾ ਹੈ ਤੇ ਇੱਕ ਉੱਚ ਮਾਣਯੋਗ ਸੰਘੀ ਜੱਜ ਨੇ ਇਹ ਫੈਸਲਾ ਦਿੱਤਾ ਹੈ। ਟਰੰਪ ਨੇ ਕਿਹਾ ਕਿ ਨਿਆਂ ਵਿਭਾਗ ਨੇ ਜੱਜ ਇਲੀਨ ਕੈਨਨ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਅਤੇ ਕਿਹਾ ਕਿ ਜੇਕਰ ਡੈਮੋਕ੍ਰੇਟ ਚਾਹੁੰਦੇ ਨੇ ਕਿ ਦੇਸ਼ ਇਕਜੁੱਟ ਹੋਵੇ ਤਾਂ ਉਹਨਾਂ ਨੂੰ ਇਹ ਕੇਸ ਛੱਡ ਦੇਣਾ ਚਾਹੀਦਾ ਹੈ। ਟਰੰਪ ਨੇ ਕਿਹਾ ਕਿ ਟਿਪਸ ਤੇ ਕੋਈ ਟੈਕਸ ਨਹੀਂ ਹੈ। ਟਰੰਪ ਨੇ ਕਿਹਾ ਕਿ ਜੇਕਰ ਤੁਸੀਂ ਰੈਸਟੋਰੈਂਟ ਵਰਕਰ, ਬਾਰਟੈਂਡਰ, ਪ੍ਰਾਹੁਣਾਚਾਰੀ, ਕਰਮਚਾਰੀ, ਨਾਈ ਜਾਂ ਡਰਾਈਵਰ ਹੋ ਤਾਂ ਤੁਹਾਡੇ ਸੌ ਫੀਸਦ ਸੁਝਾਅ ਤੁਹਾਡੇ ਨਾਲ ਨੇ। ਉਹਨਾਂ ਇਹ ਗੱਲ ਚੋਣ ਪ੍ਰਚਾਰ ਦੇ ਹਿੱਸੇ ਵਜੋਂ ਕਹੀ। ਟਰੰਪ ਟਿਪਸ ਤੋਂ ਆਮਦਨ ਤੇ ਟੈਕਸ ਲਗਾਉਣਾ ਚਾਹੁੰਦਾ ਹੈ, ਪਰ ਉਸ ਟੈਕਸ ਤੋਂ ਛੋਟ ਦਿੰਦਾ ਹੈ। ਉਸਨੇ ਕਿਹਾ ਕਿ ਉਸਨੇ ਲਾਸ ਵੇਗਾਸ ਦੇ ਇੱਕ ਹੋਟਲ 'ਚ ਇੱਕ ਵੇਟਰਸ ਨਾਲ ਗੱਲ ਕਰਨ ਤੋਂ ਬਾਅਦ ਇਹ ਫੈਸਲਾ ਲਿਆ। ਟਰੰਪ ਨੇ ਪੈਂਸਿਲਵੇਨੀਆ 'ਚ ਹੋਈ ਗੋਲੀਬਾਰੀ ਦੌਰਾਨ ਆਪਣੀ ਜਾਨ ਗਵਾਉਣ ਵਾਲੇ ਫਾਇਰ ਫਾਈਟਰਸ ਨੂੰ ਵੀ ਸ਼ਰਧਾਂਜਲੀ ਦਿੱਤੀ। ਪੰਜਾਹ ਸਾਲਾ ਫਾਇਰ ਚੀਫ ਜੋ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਬਚਾਉਣ ਲਈ ਅੱਗੇ ਵਧਿਆ ਸੀ ਅਤੇ ਗੋਲੀ ਲੱਗਣ ਨਾਲ ਉਸ ਦੀ ਜਾਨ ਚਲੀ ਗਈ ਸੀ। ਸੰਮੇਲਨ 'ਚ ਫਾਇਰ ਫਾਈਟਰਸ ਦੇ ਪਹਿਰਾਵੇ ਨੂੰ ਵੀ ਪ੍ਰਦਰਸ਼ਿਤ ਕੀਤਾ ਗਿਆ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਦਿੱਲੀ ਤੋਂ ਸੈਨ ਫਰਾਂਸਿਸਕੋ ਜਾ ਰਿਹਾ ਏਅਰ ਇੰਡੀਆ ਦਾ ਜਹਾਜ਼ ਤਕਨੀਕੀ ਖਰਾਬੀ ਕਾਰਨ ਰੂਸ ਦੇ ਕ੍ਰਾਸਨੋਯਾਰਸਕ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਾਰਿਆ ਗਿਆ। ਏਅਰਲਾਈਨ ਨੇ ਇਹ ਜਾਣਕਾਰੀ ਦਿੱਤੀ ਹੈ। ਏਅਰ ਇੰਡੀਆ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਪੋਸਟ 'ਚ ਕਿਹਾ ਕਿ ਜਹਾਜ਼ ਆਪਣਾ ਰੂਟ ਮੋੜ ਕੇ ਕ੍ਰਾਸਨੋਯਾਰਸਕ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ। ਉਸਨੇ ਕਿਹਾ ਕਿ ਇਹ ਯਾਤਰੀਆਂ ਦੀ ਦੇਖਭਾਲ ਨੂੰ ਯਕੀਨੀ ਬਣਾਉਣ ਲਈ ਸੰਬੰਧਿਤ ਅਧਿਕਾਰੀਆਂ ਨਾਲ ਮਿਲ ਕੇ ਕੰਮ ਕਰ ਰਿਹਾ ਹੈ। ਜਹਾਜ਼ 'ਚ ਸਵਾਰ ਯਾਤਰੀਆਂ ਦੀ ਗਿਣਤੀ ਦਾ ਤੁਰੰਤ ਪਤਾ ਨਹੀਂ ਲੱਗ ਸਕਿਆ। ਏਅਰ ਇੰਡੀਆ ਨੇ ਕਿਹਾ ਕਿ ਦਿੱਲੀ ਤੋਂ ਸੈਨ ਫਰਾਂਸਿਸਕੋ ਜਾਣ ਵਾਲੀ ਏਅਰ ਇੰਡੀਆ ਦੀ ਉਡਾਣ A I ਇੱਕ ਅੱਠ ਤਿੰਨ ਨੂੰ ਤਕਨੀਕੀ ਕਾਰਨ ਕਰਕੇ ਰੂਸ ਦੇ ਕ੍ਰਾਸਨੋਯਾਰਸਕ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਾਰਿਆ ਗਿਆ ਸੀ। ਮੀਡੀਆ ਰਿਪੋਰਟਸ ਮੁਤਾਬਕ ਬੋਇੰਗ ਸੱਤ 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 ਜਹਾਜ਼ 'ਚ ਦੋ ਸੌ ਪੱਚੀ ਯਾਤਰੀ ਸਵਾਰ ਸਨ। ਇਸ ਤੋਂ ਇਲਾਵਾ ਉੱਨੀ ਫਲਾਈਟ ਕਰੂ ਵੀ ਸਨ। ਏਅਰਲਾਈਨ ਨੇ ਕਿਹਾ, ਅਸੀਂ ਸੰਬੰਧਿਤ ਅਧਿਕਾਰੀਆਂ ਨਾਲ ਮਿਲ ਕੇ ਕੰਮ ਕਰ ਰਹੇ ਹਾਂ ਤਾਂ ਜੋ ਯਾਤਰੀਆਂ ਦੀ ਦੇਖਭਾਲ ਨੂੰ ਯਕੀਨੀ ਬਣਾਇਆ ਜਾ ਸਕੇ ਜਦੋਂ ਤੱਕ ਜਹਾਜ਼ ਦੁਬਾਰਾ ਉੱਡ ਨਹੀਂ ਸਕਦਾ। ਏਅਰ ਇੰਡੀਆ ਨੇ ਕਿਹਾ, ਯਾਤਰੀ ਅਤੇ ਚਾਲਕ ਦਲ ਦੀ ਸੁਰੱਖਿਆ ਤੇ ਤੰਦਰੁਸਤੀ ਸਾਡੀ ਸਭ ਤੋਂ ਵੱਡੀ ਤਰਜੀਹ ਹੈ। ਖਾਸ ਗੱਲ ਇਹ ਹੈ ਕਿ ਇੱਕ ਸਾਲ ਤੋਂ ਥੋੜ੍ਹੇ ਸਮੇਂ 'ਚ ਇਹ ਦੂਜੀ ਵਾਰ ਹੈ ਜਦੋਂ ਇਸੇ ਰੂਟ ਤੇ ਏਅਰ ਇੰਡੀਆ ਦਾ ਕੋਈ ਜਹਾਜ਼ ਇਸ ਤਰ੍ਹਾਂ ਰੂਸ 'ਚ ਲੈਂਡ ਹੋਇਆ ਹੈ। ਪਿਛਲੇ ਸਾਲ ਜੂਨ 'ਚ ਏਅਰ ਇੰਡੀਆ ਦਾ ਬੋਇੰਗ ਜਹਾਜ਼ ਵੀ ਤਕਨੀਕੀ ਖਰਾਬੀ ਦਾ ਸਾਹਮਣਾ ਕਰਨ ਕਰਕੇ ਇੱਕ ਦਿਨ ਲਈ ਫਸ ਗਿਆ ਸੀ। ਫਿਰ ਫਲਾਈਟ ਦੇ ਯਾਤਰੀਆਂ ਨੂੰ ਮਗਦਾਨ ਹਵਾਈ ਅੱਡੇ ਤੇ ਰੋਕ ਦਿੱਤਾ ਗਿਆ। ਇਸ ਤੋਂ ਬਾਅਦ ਅਗਲੇ ਦਿਨ ਏਅਰ ਇੰਡੀਆ ਨੇ ਯਾਤਰੀਆਂ ਨੂੰ ਚੁੱਕਣ ਲਈ ਜਹਾਜ਼ ਭੇਜਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.